ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਹਰੀ ਸਿੰਘ ਨਲੂਆ ਪੇਜ ਤੇ ਜੁੜੇ ਹੋਏ ਦਰਸ਼ਕਾਂ ਦਾ ਸਵਾਗਤ ਕਰਦਾ ਜੀ। ਸੋ ਸਿੱਖ ਇਤਿਹਾਸ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਹੋਣਾ ਦੇ ਜੀਵਨ ਤੇ ਆਧਾਰਿਤ ਇਹ ਵੀਡੀਓਜ਼ ਚੱਲ ਰਹੀਆਂ ਨੇ, ਜਿਹੜੀਆਂ ਰੈਗੂਲਰ ਬਣਾਈਆਂ ਜਾ ਰਹੀਆਂ ਨੇ। ਅੱਜ ਜਿਹੜੀ ਵੀਡੀਓ ਦੇ ਵਿੱਚ ਜ਼ਿਕਰ ਕਰਨ ਲੱਗਾ, ਉਹ ਮੁਲਤਾਨ ਦਾ ਜੰਗ ਤੇ ਸਰਦਾਰ ਹਰੀ ਸਿੰਘ ਦਾ ਫੱਟੜ ਹੋਣਾ। ਇਹ ਵੀਡੀਓ ਛੋਟੀ ਰਹੇਗੀ ਕਿਉਂਕਿ ਅੱਜ ਸਮਾਂ ਥੋੜਾ ਘੱਟ ਆ। ਚਲੋ ਸ਼ੁਰੂ ਕਰਦੇ ਹਾਂ ਦੋਸਤੋ। ਮੁਲਤਾਨ ਦਾ ਜੰਗ ਤੇ ਸਰਦਾਰ ਹਰੀ ਸਿੰਘ ਦਾ ਫੱਟੜ ਹੋਣਾ। ਕਸੂਰ ਦੀ ਫਤਿਹ ਦੇ ਨਾਲ ਹੀ ਸਭ ਤੋਂ ਪਹਿਲਾਂ ਕੰਮ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਰਨਾ ਚਾਹੁੰਦੇ ਸੀ, ਉਹ ਇਹ ਸੀ ਕਿ ਨਵਾਬ ਮੁਜ਼ੱਫਰ ਖਾਨ ਹਾਕਮ ਮੁਲਤਾਨ ਨੂੰ ਆਪਣੇ ਕੀਤੇ ਦੀ ਸਿੱਖਿਆਦਾਇਕ ਸਜ਼ਾ ਦਿੱਤੀ ਜਾਏ। ਨਵਾਬ ਕਸੂਰ ਦੀ ਬਗਾਵਤ ਵਿੱਚ ਜਿੰਨਾ ਕਸੂਰ ਕਸੂਰੀਆਂ ਦਾ ਸੀ, ਉਸ ਤੋਂ ਵੱਧ ਸਜ਼ਾਵਾਰ ਮੁਜ਼ੱਫਰ ਖਾਨ ਮੁਲਤਾਨ ਸੀ, ਕਿਉਂਕਿ ਕੁਤਬਦੀਨ ਖਾਨ ਇਸੇ ਦੀ ਮਦਦ ਦੇ ਭਰੋਸੇ ਤੇ ਆਕੀ ਹੋਇਆ ਬੈਠਾ ਸੀ। ਇਸ ਗੱਲ ਦਾ ਪੱਕਾ ਸਬੂਤ ਸ਼ੇਰੇ ਪੰਜਾਬ ਪਾਸ ਮੌਜੂਦ ਸੀ ਕਿ ਇਸ ਨੇ ਧਨ, ਹਥਿਆਰਾਂ ਤੇ ਅਨਾਜ ਆਦਿ ਦੀ ਸਹਾਇਤਾ ਦੇ ਕੇ ਕੁਤਬਦੀਨ ਨੂੰ ਬਗਾਵਤ ਕਰਨ ਲਈ ਪ੍ਰੇਰਿਆ ਸੀ। ਪਰ ਨਵਾਬ ਮੁਜ਼ੱਫਰ ਖਾਨ ਦੇ ਚੰਗੇ ਭਾਗਾਂ ਨੂੰ ਉਸ ਸਮੇਂ ਕੁਝ ਹੋਰ ਐਸੇ ਅਤਿ ਜ਼ਰੂਰੀ ਮਾਮਲੇ ਮਹਾਰਾਜਾ ਸਾਹਿਬ ਦੇ ਸਾਹਮਣੇ ਆ ਗਏ, ਜਿਨ੍ਹਾਂ ਕਰਕੇ ਮੁਜ਼ੱਫਰ ਖਾਨ ਕੋਈ ਸਮੇਂ ਲਈ ਸਜ਼ਾ ਤੋਂ ਬਚਿਆ ਰਿਹਾ। ਹੁਣ ਜ਼ਰਾ ਜਿਹੀ ਵਿਹਲ ਮਿਲਣ ਪਰ ਸ਼ੇਰੇ ਪੰਜਾਬ ਨੇ ਆਪਣਾ ਸਾਰਾ ਧਿਆਨ ਨਵਾਬ ਮੁਲਤਾਨ ਤੋਂ ਸਿੱਖਿਆ ਦੇਣ ਵੱਲ ਲਗਾ ਦਿੱਤਾ। ਜਨਵਰੀ ਸੰਨ ਅਠਾਰਾਂ ਸੌ ਦਸ ਦੇ ਆਰੰਭ ਹੁੰਦੇ ਹੀ ਮਹਾਰਾਜਾ ਸਾਹਿਬ ਨੇ ਸਾਰੇ ਨਾਮੀ ਸਰਦਾਰਾਂ ਦਾ ਇਕੱਠ ਕੀਤਾ ਤੇ ਮੁਲਤਾਨ ਦੇ ਉੱਤੇ ਚੜ੍ਹਾਈ ਲਈ ਤਿਆਰੀਆਂ ਦੇ ਕੰਮ ਨੂੰ ਸਭ ਨੂੰ ਯੋਗਤਾ ਅਨੁਸਾਰ ਵੱਖੋ ਵੱਖ ਵੰਡ ਦਿੱਤੇ, ਜੋ ਇੱਕ ਮਹੀਨੇ ਦੇ ਅੰਦਰ ਅੰਦਰ ਸਭ ਠੀਕ ਠਾਕ ਹੋ ਗਏ। ਇਸੇ ਤਰ੍ਹਾਂ ਸੰਨ ਅਠਾਰਾਂ ਸੌ ਦਸ ਦੀ ਫਰਵਰੀ ਦੀ ਪੰਦਰਾਂ ਤਰੀਕ ਨੂੰ ਬੜੀ ਬਲਵਾਨ ਫੌਜ ਨੇ ਸਣੇ ਭਾਰੀ ਤੋਪਖਾਨੇ ਦੇ ਮੁਲਤਾਨ ਵੱਲ ਚਾਲੇ ਪਾ ਦਿੱਤੇ। ਇਹ ਸਾਰੀ ਮੁਹਿੰਮ ਦੇ ਸੈਨਾਪਤੀ ਕਮਾਂਡਰ ਇਨ ਚੀਫ ਸ਼੍ਰੀ ਹਜ਼ੂਰ ਮਹਾਰਾਜਾ ਰਣਜੀਤ ਸਿੰਘ ਜੀ ਆਪ ਸਨ। ਇਹ ਸਾਰੀ ਫੌਜ ਦੇ ਸੈਨਾਪਤੀ ਮਹਾਰਾਜਾ ਰਣਜੀਤ ਸਿੰਘ ਜੀ ਆਪ ਸੀਗੇ। ਇਹਨਾਂ ਬਹਾਦਰ ਫੌਜਾਂ ਨੇ ਲੰਮੇ ਕੂਚ ਕਰਦਿਆਂ ਹੋਇਆਂ ਚੌਵੀ ਫਰਵਰੀ ਨੂੰ ਮੁਲਤਾਨ ਦੇ ਲਾਗੇ ਜਾ ਡੇਰੇ ਲਾਏ। ਇੱਥੇ ਪਹੁੰਚ ਕੇ ਪੰਜੀ ਫਰਵਰੀ ਨੂੰ ਮਹਾਰਾਜਾ ਸਾਹਿਬ ਨੇ ਨਵਾਬ ਮੁਜ਼ੱਫਰ ਖਾਨ ਨੂੰ ਇੱਕ ਮਰਾਸਲਾ ਲਿਖ ਭਿਜਵਾਇਆ, ਜਿਸ ਦੀ ਇੱਕ ਇੱਕ ਸਤਰ ਤੋਂ ਨਿਆਂ ਅਤੇ ਗੰਭੀਰਤਾ ਚੋ ਚੋ ਪੈਂਦੀ ਸੀ। ਇਸ ਖੱਤ ਦੇ ਪਹੁੰਚਣ ਨਾਲ ਬਹਾਦਰ ਫਤਿਹ ਸਿੰਘ ਆਹਲੂਵਾਲੀਆ ਏਲਚੀ ਨਿਯਤ ਹੋਇਆ। ਉਹ ਮਰਾਸਲਾ ਯੋਗ ਸਰਨਾਵੇਂ ਦੇ ਉਪਰੰਤ ਇਸ ਤਰ੍ਹਾਂ ਆਰੰਭ ਹੁੰਦਾ ਸੀ। ਸਰਕਾਰ ਲਾਹੌਰ ਅਤੇ ਤੁਹਾਡੇ ਵਿਚਾਲੇ ਅਹਿਦਨਾਮਾ ਲਿਖਿਆ ਹੋਇਆ ਸੀ, ਜਿਸ ਵਿੱਚ ਤੁਸੀਂ ਸਰਕਾਰ ਨੂੰ ਲਿਖ ਕੇ ਦਿੱਤਾ ਸੀ ਕਿ ਅੱਗੇ ਨੂੰ ਸਰਕਾਰ ਦੀ ਵਫਾਦਾਰੀ ਨਾਲ ਤਹਿਤ ਵਿੱਚ ਰਹੋਗੇ। ਤੁਸੀਂ ਸਰਕਾਰ ਲਾਹੌਰ ਦੇ ਕਿਸੇ ਵੈਰੀ ਨਾਲ ਆਪਣਾ ਕੋਈ ਸਬੰਧ ਨਹੀਂ ਰੱਖੋਗੇ। ਤੁਸੀਂ ਸਾਲਾਨਾ ਬਾਜਗੁਜ਼ਾਰੀ ਸਣੇ ਨਜ਼ਰਾਨੇ ਦੇ ਆਪਣੇ ਆਦਮੀਆਂ ਰਾਹੀਂ ਸਰਕਾਰ ਦੇ ਖਜ਼ਾਨੇ ਵਿੱਚ ਲਾਹੌਰ ਠੀਕ ਨਿਯਤ ਸਮੇਂ ਤੇ ਪਹੁੰਚਾ ਦਿਓਗੇ।
ਤੁਸੀਂ ਇਸ ਲਿਖਤ ਦੇ ਉਪਰੰਤ ਤਨੋਂ ਮਨੋਂ ਸਰ ਲਾਹੌਰ ਸਰਕਾਰ ਦੇ ਖੈਰਖਵਾਹ ਤੇ ਸ਼ੁਭ ਚਿੰਤਕ ਰਹੋਗੇ, ਪਰ ਤੁਸੀਂ ਉਪਰੋਕਤ ਲਿਖਤ ਦੀ ਹਰ ਇੱਕ ਸ਼ਰਤ ਦੇ ਉਲਟ ਚੱਲਦੇ ਰਹੇ ਹੋ, ਜਿਸ ਕਰਕੇ ਇਸ ਅਹਿਦਨਾਮੇ ਦੇ ਤੋੜਨ ਦੇ ਹੇਠ ਵਾਕਿਆਤਾਂ ਅਨੁਸਾਰ ਤੁਸੀਂ ਖੁਦ ਜ਼ਿੰਮੇਵਾਰ ਹੋ। ਇੱਕ, ਆਪਣੀ ਲਿਖਤ ਦੇ ਵਿਰੁੱਧ ਤੁਸੀਂ ਸਰਕਾਰ ਦੇ ਪ੍ਰਸਿੱਧ ਵੈਰੀ ਅਹਿਮਦ ਖਾਨ ਸਿਆਲ ਰਈਸ ਝੰਗ ਨੂੰ ਆਪਣੇ ਕੋਲ ਪਨਾਹ ਦਿੱਤੀ। ਅਹਿਦਨਾਮੇ ਦੀ ਲਿਖਤ ਅਨੁਸਾਰ ਤੁਸੀਂ ਪਾਬੰਦ ਸੀ ਕਿ ਉਸ ਨੂੰ ਗ੍ਰਿਫਤਾਰ ਕਰਕੇ ਸਰਕਾਰ ਕੋਲ ਪਹੁੰਚਾ ਦਿੱਤਾ ਜਾਵੇਗਾ। ਸਰਕਾਰ ਲਾਹੌਰ ਦੇ ਵਫਾਦਾਰ ਰਹਿਣ ਦੀ ਥਾਂ ਤੁਸੀਂ ਉਲਟੀ ਸਰਕਾਰ ਦੇ ਵਿਰੁੱਧ ਜੰਗ ਵਿੱਚ ਨਵਾਬ ਕੁਤਬਦੀਨ ਖਾਨ ਕਸੂਰੀਏ ਦੀ ਧਨ ਅਤੇ ਹਥਿਆਰਾਂ ਨਾਲ ਮਦਦ ਕੀਤੀ, ਜਿਸ ਦਾ ਪੂਰਾ ਸਬੂਤ ਮੌਜੂਦ ਹੈ, ਜੋ ਕਿ ਆਪਾਂ ਪਿੱਛੇ ਪੜ੍ਹਿਆ ਕਸੂਰ ਦੀ ਜੰਗ ਦੇ ਵਿੱਚ ਹੋਇਆ। ਬਾਜਗੁਜ਼ਾਰੀ ਤੇ ਨਜ਼ਰਾਨੇ ਤੇ ਰੁਪਏ ਦੇ ਪਹੁੰਚਾਉਣ ਵਿੱਚ ਤੁਸੀਂ ਇੰਨੇ ਗਾਫਲ ਰਹੇ ਹੋ ਕਿ ਨਿਯਤ ਸਮੇਂ ਤੋਂ ਦੂਣਾ ਸਮਾਂ ਗੁਜ਼ਰ ਗਿਆ, ਪਰ ਤੁਸੀਂ ਆਪਣਾ ਫਰਜ਼ ਹਾਲੇ ਤੱਕ ਪੂਰਾ ਨਹੀਂ ਕੀਤਾ। ਉੱਪਰ ਲਿਖੀਆਂ ਤਿੰਨ ਗੱਲਾਂ ਕਾਰਨ ਤੁਸੀਂ ਅਹਿਦਨਾਮੇ ਦੇ ਤੋੜਨ ਦੇ ਜ਼ਿੰਮੇਵਾਰ ਹੋ। ਇਸ ਗੱਲ ਦਾ ਜਿਹੜਾ ਤਤਕਰਾ ਹੈ ਤਵਾਰੀਖ ਪੰਜਾਬ ਮੁਫਤੀ ਗੁਲਾਮ ਸਰਵਰ ਸਫਾ ਇੱਕ ਸੌ ਚੁਰਾਸੀ ਦੇ ਉੱਤੇ ਦਿੱਤਾ ਹੋਇਆ ਜੀ। ਕਿਉਂਕਿ ਇਹ ਕਸੂਰ ਤੁਸੀਂ ਜਾਣਬੁੱਝ ਕੇ ਕੀਤਾ ਹੈ, ਇਸ ਲਈ ਹੁਕਮ ਦਿੱਤਾ ਜਾਂਦਾ ਹੈ ਕਿ ਪਿਛਲੀ ਬਾਜਗੁਜ਼ਾਰੀ ਦੀ ਸਾਰੀ ਰਕਮ ਸਣੇ ਮਾਕੂਲ ਜ਼ਰੀਮਾਨੇ ਤੇ ਤਵਾਨੇ ਜੰਗ ਦੇ ਬਹੁਤ ਛੇਤੀ ਸਰਕਾਰ ਦੀ ਹਜ਼ੂਰੀ ਵਿੱਚ ਲੈ ਕੇ ਹਾਜ਼ਰ ਹੋ। ਦੂਸਰੀ ਸੂਰਤ ਵਿੱਚ ਮੁਲਤਾਨ ਦੀ ਹਕੂਮਤ ਤੋਂ ਤੁਹਾਨੂੰ ਹਟਾ ਕੇ ਸਰਕਾਰ ਦਾ ਖੁਦ ਦਾ ਕਬਜ਼ਾ ਕਰ ਲੈਣਾ ਰਾਜਨੀਤੀ ਤੇ ਨਿਆਂ ਦੇ ਬਿਲਕੁਲ ਠੀਕ ਹੋਵੇਗਾ। ਤੁਸੀਂ ਸਾਡੇ ਪਤਵੰਤੇ ਏਲਚੀ ਸਰਦਾਰ ਫਤਿਹ ਸਿੰਘ ਦੇ ਹੱਥੀਂ ਉੱਤਰ ਲਿਖ ਕੇ ਭੇਜ ਦੇਵੋ। ਦੋਵਾਂ ਗੱਲਾਂ ਵਿੱਚੋਂ ਤੁਹਾਨੂੰ ਕਿਹੜੀ ਪਸੰਦ ਹੈ? ਸਰਦਾਰ ਫਤਿਹ ਸਿੰਘ ਨੇ ਜਦ ਮੁਲਤਾਨ ਦੇ ਨਵਾਬ ਕੋਲ ਪਹੁੰਚ ਕੇ ਮਰਾਸਲਾ ਉਹਨੂੰ ਪੜ੍ਹ ਕੇ ਸੁਣਾਇਆ ਤਾਂ ਨਵਾਬ ਦੇ ਹੱਥਾਂ ਦੇ ਤੋਤੇ ਉੱਡ ਗਏ ਤੇ ਬੜਾ ਘਬਰਾਇਆ। ਉਸ ਵੇਲੇ ਉਹਨੇ ਕੋਈ ਤਸੱਲੀ ਬਖਸ਼ ਉੱਤਰ ਦੇਣ ਦੀ ਥਾਂ ਕਸਮਾਂ ਤੇ ਸਹੁੰਆਂ ਨਾਲ ਗੱਲ ਨੂੰ ਟਾਲਣਾ ਚਾਹਿਆ। ਸਰਦਾਰ ਫਤਿਹ ਸਿੰਘ ਨੇ ਐਸੀ ਸੂਰਤ ਵਿੱਚ ਨਵਾਬ ਕੋਲ ਹੋਰ ਠਹਿਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਮਹਾਰਾਜਾ ਸਾਹਿਬ ਦੀ ਸੇਵਾ ਵਿੱਚ ਵਾਪਸ ਕੈਂਪ ਵਿੱਚ ਪਹੁੰਚ ਕੇ ਸਾਰੇ ਹਾਲ ਸਰਕਾਰ ਨੂੰ ਆ ਦੱਸੇ। ਹੁਣ ਸ਼ੇਰੇ ਪੰਜਾਬ ਨੇ ਫੌਰਨ ਖਾਲਸਾ ਫੌਜਾਂ ਨੂੰ ਮੁਲਤਾਨ ਉੱਤੇ ਧਾਵਾ ਕਰਨ ਦਾ ਹੁਕਮ ਦੇ ਦਿੱਤਾ। ਬਸ ਫੇਰ ਕੀ ਸੀ, ਖਾਲਸਾ ਫੌਜਾਂ ਚੌਵਾਂ ਪਾਸਿਆਂ ਤੋਂ ਕਾਲੀਆਂ ਘਟਾਵਾਂ ਦੀ ਤਰ੍ਹਾਂ ਮੁਲਤਾਨ ਤੇ ਜਾ ਧਾਵਾ ਬੋਲਿਆ। ਅੱਗੋਂ ਨਵਾਬ ਮੁਜ਼ੱਫਰ ਖਾਨ ਨੇ ਵੀ ਆਪਣੀਆਂ ਬੜੀ ਭਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ ਤੇ ਕਿਲ੍ਹੇ ਵਿੱਚ ਸਾਲ ਭਰ ਲਈ ਖਾਣਾ ਦਾਣਾ ਤੇ ਸਮਾਨੇ ਜੰਗ ਇਕੱਠਾ ਕਰਕੇ ਰੱਖਿਆ ਸੀ। ਪਰ ਖਾਲਸਾ ਫੌਜਾਂ ਦੇ ਪਹੁੰਚਦੇ ਇੱਕੋ ਇੱਕ ਲੜਾਈ ਵਿੱਚ ਉਸ ਦੀ ਬੁੱਧ ਟਿਕਾਣੇ ਆ ਗਈ, ਅਰਥਾਤ ਸ਼ਹਿਰ ਨੂੰ ਖਾਲੀ ਛੱਡ ਕੇ ਤੇ ਉਹ ਕਿਲ੍ਹੇ ਦੇ ਵਿੱਚ ਜਾ ਵੜਿਆ। ਹੁਣ ਖਾਲਸੇ ਨੇ ਸਾਰੇ ਸ਼ਹਿਰ ਤੇ ਕਬਜ਼ਾ ਕਰ ਲਿਆ ਤੇ ਨਾਲ ਹੀ ਸ਼ੇਰੇ ਪੰਜਾਬ ਨੇ ਹੁਕਮ ਦਿੱਤਾ ਕਿ ਕਿਲ੍ਹੇ ਨੂੰ ਸਾਰੇ ਪਾਸਿਆਂ ਤੋਂ ਘੇਰੇ ਵਿੱਚ ਰੱਖ ਲਿਆ ਜਾਵੇ ਤੇ ਕੋਈ ਵੀ ਅੰਦਰ ਦਾ ਅੰਦਰ ਤੇ ਬਾਹਰ ਦਾ ਬਾਹਰ ਹੀ ਰਹਿ ਜਾਵੇ, ਬਸ ਜਾਮ ਹੀ ਲੱਗ ਜੇ, ਡੱਕੇ ਲੱਗ ਜਾਣ, ਹੁਣ ਅੰਦਰ ਦੇ ਅੰਦਰ ਤੇ ਬਾਹਰ ਦੇ ਬਾਹਰ, ਹੁਣ ਕੋਈ ਅੰਦਰ ਬਾਹਰ ਨਾ ਜਾ ਸਕੇ।
ਸੋ ਉਸੇ ਤਰ੍ਹਾਂ ਹੀ ਹੁਕਮਾਂ ਦੀ ਪਾਲਣਾ ਕੀਤੀ ਗਈ ਤੇ ਨਵਾਬ ਨੂੰ ਆਪਣੀ ਕਈ ਹਜ਼ਾਰ ਜੋਸ਼ੀਲੀ ਫੌਜ ਅਤੇ ਗਾਜੀਆਂ ਦੇ ਨਾਲ ਕਿਲ੍ਹੇ ਦੇ ਅੰਦਰ ਬੰਦ ਕਰ ਦਿੱਤਾ। ਨਵਾਬ ਬਹਾਵਲਪੁਰ ਦਾ ਖਾਲਸੇ ਦੀ ਤਹਿਤ ਦੇ ਵਿੱਚ ਆਉਣਾ। ਖਾਲਸਾ ਫੌਜਾਂ ਦਾ ਮੁਲਤਾਨ ਸ਼ਹਿਰ ਤੇ ਕਬਜ਼ਾ ਕਰ ਲੈਣ ਤੇ ਨਵਾਬ ਨੂੰ ਘੇਰ ਲੈਣ ਤੇ ਇਲਾਕੇ ਦੇ ਰਈਸ ਤੇ ਹੋਰ ਪਤਵੰਤਿਆਂ ਤੇ ਇੰਨਾ ਦਬਦਬਾ ਛਾਇਆ ਕਿ ਉਹ ਬਿਨਾਂ ਕਿਸੇ ਲੜਾਈ ਦੇ ਸ਼ੇਰੇ ਪੰਜਾਬ ਦੇ ਮਤੀਹ ਹੋ ਗਏ। ਜਿਹਾ ਕਿ ਮੁਹੰਮਦ ਖਾਨ ਰਈਸ ਲਇਆ ਤੇ ਭੱਖਰ ਨੇ ਆਪਣੇ ਪਤਵੰਤੇ ਕਰਮਚਾਰੀਆਂ ਦੇ ਹੱਥੀਂ ਇੱਕ ਲੱਖ ਵੀਹ ਹਜ਼ਾਰ ਰੁਪਏ ਨਜ਼ਰਾਨਾ ਮਹਾਰਾਜਾ ਦੀ ਹਜ਼ੂਰੀ ਵਿੱਚ ਭੇਜ ਕੇ ਅੱਗੇ ਨੂੰ ਸਰਕਾਰ ਲਾਹੌਰ ਦਾ ਬਾਜਗੁਜ਼ਾਰ ਰਹਿਣ ਲਈ ਬੇਨਤੀ ਕੀਤੀ, ਜੋ ਪ੍ਰਵਾਨ ਕੀਤੀ ਗਈ। ਇਸੇ ਤਰ੍ਹਾਂ ਨਵਾਬ ਸਦੀਕ ਮੁਹੰਮਦ ਖਾਨ ਵਾਲੀ ਬਹਾਵਲਪੁਰ ਨੇ ਇੱਕ ਲੱਖ ਰੁਪਏ ਰੋਕ ਦਰਸ਼ਨ ਭੇਂਟ ਸਣੇ ਪੰਜ ਸੌ ਸਵਾਰ ਮਦਦ ਲਈ ਆਪਣੇ ਨਾਲ ਲੈ ਕੇ ਸ਼ੇਰੇ ਪੰਜਾਬ ਦੀ ਸੇਵਾ ਵਿੱਚ ਪੇਸ਼ ਹੋਇਆ ਤੇ ਅੱਗੇ ਲਈ ਇਤਾਇਤ ਦੇ ਵਿੱਚ ਰਹਿਣ ਦੀ ਪ੍ਰਵਾਨਗੀ ਚਾਹੀ, ਜੋ ਕਿ ਮਨਜ਼ੂਰ ਕੀਤੀ ਗਈ। ਇਹ ਗੱਲ ਮਾਲੂਮ ਰਹੇ ਕਿ ਨਵਾਬ ਬਹਾਵਲਪੁਰ ਮੁਜ਼ੱਫਰ ਖਾਨ ਨਵਾਬ ਮੁਲਤਾਨ ਦਾ ਬੜਾ ਕਦੀਮੀ ਸਹਾਇਕ ਤੇ ਮਿੱਤਰ ਸੀ, ਪਰ ਹੁਣ ਮੁਲਤਾਨ ਦੀ ਫਤਿਹ ਦੀ ਖਬਰ ਸੁਣ ਕੇ ਐਸਾ ਭੈ ਭੀਤ ਹੋਇਆ ਕਿ ਮਹਾਰਾਜੇ ਦੀ ਇਤਾਇਤ ਵਿੱਚ ਰਹਿਣ ਨੂੰ ਹੀ ਆਪਣੀ ਸਲਾਮਤੀ ਸਮਝੀ। ਇਸ ਗੱਲ ਦਾ ਤਤਕਰਾ ਹਿਸਟਰੀ ਆਫ the Punjab Syed Muhammad Latif ਸਫਾ ਤਿੰਨ ਸੌ ਛਿਆਸੀ ਦੇ ਵਿੱਚ ਦਿੱਤਾ ਗਿਆ। ਮੁਲਤਾਨ ਸ਼ਹਿਰ ਦੇ ਜ਼ਰੂਰੀ ਪ੍ਰਬੰਧਾਂ ਦੇ ਹੋ ਜਾਣ ਉਪਰੰਤ ਸ਼ੇਰੇ ਪੰਜਾਬ ਨੇ ਆਪਣਾ ਸਾਰਾ ਧਿਆਨ ਕਿਲ੍ਹੇ ਦੇ ਫਤਿਹ ਕਰਨ ਵੱਲ ਲਾ ਦਿੱਤਾ। ਇੱਕ ਦਿਨ ਮਹਾਰਾਜਾ ਸਾਹਿਬ ਨੇ ਖੁਦ ਬਹੁਤ ਸਾਰੇ ਸਰਦਾਰਾਂ ਦੇ ਨਾਲ ਕਿਲ੍ਹੇ ਨੂੰ ਚਾਰਾਂ ਪਾਸਿਆਂ ਤੋਂ ਬੜੇ ਗਹੁ ਨਾਲ ਦੇਖਿਆ ਤੇ ਹੁਕਮ ਦਿੱਤਾ ਕਿ ਖਿਜਰੀ ਅਤੇ ਹਾਥੀ ਦਰਵਾਜ਼ੇ ਦੇ ਸਾਹਮਣੇ ਵੱਡੀਆਂ ਤੋਪਾਂ ਬੀੜੀਆਂ ਜਾਣ। ਉਸੇ ਵਕਤ ਹੁਕਮ ਦੀ ਪਾਲਣਾ ਕੀਤੀ ਗਈ ਤੇ ਲਗਾਤਾਰ ਕਿਲ੍ਹੇ ਤੇ ਗੋਲੀਬਾਰੀ ਹੋਣ ਲੱਗ ਪਈ। ਪਰ ਕਿਲ੍ਹੇ ਦੇ ਬਹੁਤ ਪੱਕੇ ਹੋਣ ਕਾਰਨ ਫਸੀਲਾਂ ਤੇ ਕੋਈ ਬਾਹਲਾ ਲੰਮਾ ਅਸਰ ਨਾ ਪਿਆ ਤੇ ਜਿਹੜੀ ਇਹ ਲੜਾਈ ਹੈ ਲਮਕਦੀ ਡਿੱਠੀ ਉਹਨਾਂ। ਹੁਣ ਕੱਲ੍ਹ ਆਪਾਂ ਜਿਹੜਾ ਚੈਪਟਰ ਪੜ੍ਹਨਾ ਉਹ ਹੈਗਾ ਵਾ ਹਰੀ ਸਿੰਘ ਨਲੂਆ ਹੋਣਾਂ ਦੀ ਪਹਿਲੀ ਕੁਰਬਾਨੀ, ਕੌਮੀ ਪਰਵਾਨਿਆਂ ਦੇ ਜਥੇ ਦੇ ਵਿੱਚ ਸ਼ਾਮਲ ਹੋਣਾ। ਤੇ ਉਹ ਜਿਹੜੀ ਹੈਗੀ ਆ ਜਿਹੜੀ ਸਟੋਰੀ ਆ ਦੁੱਖ ਭਰੀ ਆ, ਕਿਉਂਕਿ ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਅਜੇਤੂ ਜਰਨੈਲ, ਅਜਿੱਤ ਜਰਨੈਲ ਹਰੀ ਸਿੰਘ ਨਲੂਆ ਕਾਫੀ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦਾ। ਔਰ ਇਹ ਜਿਹੜੀਆਂ ਲੜਾਈਆਂ ਨੇ, ਇਹਨਾਂ ਸਾਰੀਆਂ ਲੜਾਈਆਂ ਦੇ ਵਿੱਚ ਇੱਕ ਗੱਲ ਜਿਹੜੀ ਸਭ ਤੋਂ ਵਧੀਆ ਕਿ ਮਹਾਰਾਜਾ ਰਣਜੀਤ ਸਿੰਘ ਹੁਣੀ ਕਿਤੇ ਵੀ ਨਹੀਂ ਚਾਹੁੰਦੇ ਕਿ ਲੜਾਈ ਹੋਵੇ, ਹਮੇਸ਼ਾ ਹੀ ਸਭ ਤੋਂ ਪਹਿਲਾਂ ਸੁਲ੍ਹਾ ਵਾਸਤੇ ਬੰਦਾ ਭੇਜਦੇ। ਇਹ ਜਿੰਨੀਆਂ ਵੀ ਲੜਾਈਆਂ ਹੁੰਦੀਆਂ ਨੇ, ਜਿਹੜੇ ਬਾਜਗੁਜ਼ਾਰ ਉਹਨਾਂ ਨੂੰ ਸਾਲਾਨਾ ਭੱਤੇ ਲਾਏ ਹੁੰਦੇ ਆ, ਜਦੋਂ ਨਹੀਂ ਪਹੁੰਚਦੇ ਟਾਈਮ ਸਿਰ, ਉਹਨਾਂ ਕਰਕੇ ਇਹ ਲੜਾਈਆਂ ਹੁੰਦੀਆਂ। ਅਗਰ ਉਹ ਮਾਤਾਹਿਤ ਰਹਿੰਦੇ ਔਰ ਹਮੇਸ਼ਾ ਉਹ ਚੀਜ਼ਾਂ ਭਰਦੇ ਰਹਿੰਦੇ ਜੋ ਮਹਾਰਾਜਾ ਰਣਜੀਤ ਸਿੰਘ ਵੱਲੋਂ ਲਾਈਆਂ ਗਈਆਂ ਸੀ, ਤੇ ਇਹ ਲੜਾਈਆਂ ਵੀ ਨਹੀਂ ਸੀ ਹੋਣੀਆਂ। ਖੈਰ, ਇਤਿਹਾਸ 'ਚ ਜੋ ਕੁਝ ਲਿਖਿਆ ਉਹ ਇਸੇ ਕਰਕੇ ਲਿਖਿਆ ਗਿਆ ਕਿਉਂਕਿ ਇਤਿਹਾਸ ਨੇ ਉਸੇ ਤਰ੍ਹਾਂ ਹੀ ਵਰਤਣਾ ਸੀ।
ਤੇ ਅੱਜ ਆਪਾਂ ਸਰਦਾਰ ਹਰੀ ਸਿੰਘ ਨਲੂਆ ਕਿਸ਼ਤ ਨੰਬਰ ਚਾਰ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ, ਤੇ ਇੱਕ ਦੋ ਦਿਨਾਂ ਤੱਕ ਫੇਰ ਅਗਲੇ ਚੈਪਟਰ ਲੈ ਕੇ ਹਾਜ਼ਰ ਹੋਵਾਂਗੇ। ਜਿਉਂ-ਜਿਉਂ ਇਸ ਪੁਸਤਕ ਨੂੰ ਅੱਗੇ ਅੱਗੇ ਪੜ੍ਹਦੇ ਜਾਵਾਂਗੇ, ਤਿਉਂ-ਤਿਉਂ ਰੌਚਕਤਾ ਹੋਰ ਬਣੀ ਜਾਏਗੀ, ਕਿਉਂਕਿ ਜਦੋਂ ਸਰਦਾਰ ਹਰੀ ਸਿੰਘ ਨਲੂਆ ਹੋਣੀ ਗਵਰਨਰ ਬਣਦੇ ਨੇ ਔਰ ਮਹਾਰਾਜਾ ਰਣਜੀਤ ਸਿੰਘ ਹੋਣੀ ਉਹਨਾਂ ਨੂੰ ਆਪਣਾ ਜਰਬ, ਆਪਣਾ ਸਿੱਕਾ ਚਲਾਉਣ ਲਈ ਕਹਿੰਦੇ ਨੇ, ਉਹਦੇ ਤੋਂ ਬਾਅਦ ਜਿਹੜੀਆਂ ਮੱਲਾਂ ਸਰਦਾਰ ਹਰੀ ਸਿੰਘ ਨਲੂਆ ਹੋਣੀ ਮਾਰਦੇ ਨੇ, ਉਹਨਾਂ ਗੱਲਾਂ ਨੂੰ ਸੁਣ ਕੇ ਮਾੜੇ ਤੋਂ ਮਾੜੇ ਬੰਦੇ ਦੀਆਂ ਰਗਾਂ ਵੀ ਖੌਲਣ ਡਹਿ ਪੈਂਦੀਆਂ ਨੇ, ਖੂਨ ਉਬਾਲੇ ਖਾਣ ਲੱਗ ਪੈਂਦਾ। ਸੋ ਅੱਜ ਦੀ ਇਹ ਕਿਸ਼ਤ ਇੱਥੇ ਹੀ ਖਤਮ ਕਰਦਾ ਜੀ। ਉਮੀਦ ਕਰਦਾ ਤੁਹਾਨੂੰ ਇਹ ਚੈਪਟਰ ਪਸੰਦ ਆਇਆ ਹੋਵੇਗਾ। ਬੇਨਤੀ ਆ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਸਾਡੇ ਕੋਲ ਪ੍ਰਮੋਸ਼ਨ ਦੇ ਕੋਈ ਬਾਹਲੇ ਵਸੀਲੇ ਨਹੀਂ ਔਰ ਤੁਹਾਡੇ ਲੋਕਾਂ ਵੱਲੋਂ ਦਿੱਤੇ ਹੋਏ ਸ਼ੇਅਰ, ਲਾਈਕ, ਵਿਊ ਹੀ ਸਾਡਾ ਸਾਰਾ ਸੋਸ਼ਲ ਮੀਡੀਆ ਦਾ ਦਾਰੋਮਦਾਰ ਚਲਾਉਂਦੇ ਨੇ, ਜਿਹਦੇ ਨਾਲ ਕਿ ਇਹ ਵੀਡੀਓਜ਼ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਾਂਦੀਆਂ ਨੇ। ਸੋ ਇਹੀ ਗੱਲ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।